ਇਹ ਉਹ ਸਥਾਨ ਹੈ ਮਹਾਨ ਜਿੱਥੇ ਲੱਖੀ ਸ਼ਾਹ ਵਣਜਾਰਾ ਅਤੇ ਉਹਨਾਂ ਦੇ ਪਰਿਵਾਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਰਸ਼ਨ ਦਿੱਤੇ। ਇਸ ਤਰ੍ਹਾਂ ਉਹਨਾਂ ਵਣਜਾਰਾ ਪਰਿਵਾਰ, ਉਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਹੀ ਰਾਤ ਦੇ ਵਿੱਚ ਇਸ ਐਡੀ ਵੱਡੀ ਬਾਉਲੀ ਦਾ ਜਿਹੜਾ ਸੀ ਉਹ ਨਿਰਮਾਣ ਕੀਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਸਾਵਰਦਾ ਹੁਣ ਪਹੁੰਚੇ ਹਾਂ। ਇੱਥੇ ਇੱਕ ਗੁਰਦੁਆਰਾ ਸਾਹਿਬ ਆ ਜਿਸੇ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਦੱਖਣ ਨੂੰ ਗਏ ਨੇ ਤਾਂ ਇੱਥੇ ਇੱਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉਸ ਦੇ ਦਰਸ਼ਨ ਕਰਾਵਾਂਗੇ ਤੇ ਆਪ ਵੀ ਕਰਾਂਗੇ। ਵਿਹੜੇ ਵਿੱਚ ਲਵਾ ਕੇ ਕਿੱਕਰਾਂ, ਹੁਣ ਤੂੰ ਕੰਡਿਆਂ ਤੋਂ ਡਰਦਾ ਹੈ। ਆਹ ਕਿੱਕਰ ਦੀਆਂ ਸੂਲਾਂ ਇੰਨੀਆਂ ਇੰਨੀਆਂ ਲੰਮੀਆਂ, ਗੁਰਦਾਸ ਮਾਨ ਜੀ ਦੀ ਗੱਲ ਚੇਤੇ ਆ ਗਈ ਏ। ਤੇ ਪਹਿਲੇ ਬਜ਼ੁਰਗ ਵੀ ਆਂਹਦੇ ਹੁੰਦੇ ਸੀ ਕਿ ਕਿੱਕਰ ਦੀ ਦਾਤਣ ਕਰਨ ਦੇ ਨਾਲ ਦਿਨੇ ਤਾਰੇ ਦਿਸਦੇ ਹੁੰਦੇ ਸੀ। ਇਹਨੂੰ ਬਬੂਲ ਵੀ ਆਂਹਦੇ ਨੇ। ਇਹਦੀ ਗੂੰਦ ਵੀ ਕੰਮ ਆਉਂਦੀ ਹੁੰਦੀ ਸੀ ਔਰ ਹੋਰ ਵੀ ਕਈਆਂ ਔਸ਼ਧੀਆਂ ਦੇ ਵਿੱਚ, ਦਵਾਈਆਂ 'ਚ ਪੈਂਦੀ ਹੈ ਇਹ ਕਿੱਕਰ। ਤੇ ਇਹਦੀ ਦਾਤਣ ਜਿਹੜੀ ਸੀ ਉਹਦੇ ਨਾਲ ਦੰਦ ਮਜ਼ਬੂਤ ਹੁੰਦੇ ਸੀ ਔਰ ਬੰਦੇ ਦੀਆਂ ਬਜ਼ੁਰਗ ਹੋਣ ਦੀ ਅਵਸਥਾ ਮੜੀਆਂ ਤੱਕ ਜਿਹੜੇ ਦੰਦ ਨੇ ਉਹਦੇ ਨਾਲ ਜਾਂਦੇ ਸੀ। ਅੱਜ ਕੱਲ੍ਹ ਤੇ ਉਹ ਗੱਲਾਂ ਹੀ ਨਹੀਂ ਰਹਿ ਗਈਆਂ। ਤੇ ਆਹ ਐਲੋਵੇਰਾ ਵੇਖੋ, ਵੱਢ ਵੱਢ ਪੁੱਟ ਪੁੱਟ ਸੁੱਟਿਆ ਹੈ, ਜਿਹਦੀਆਂ ਬੋਤਲਾਂ ਦੋ ਦੋ ਤਿੰਨ ਤਿੰਨ ਸੌ ਰੁਪਏ ਦੀਆਂ, ਪੰਜ ਪੰਜ ਸੌ ਦੀਆਂ ਮਿਲਦੀਆਂ। ਆਹ ਜਿਹੜੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹੋਣਗੇ ਜਾਂ ਇੱਥੋਂ ਦੀ ਸੰਗਤ ਹੋਏਗੀ, ਉਹਨਾਂ ਨੇ ਕੰਧ ਦੇ ਉੱਤੇ ਗੁਰਦੁਆਰਾ ਸਾਹਿਬ ਲਿਖ ਕੇ ਖੰਡੇ ਦੇ ਨਿਸ਼ਾਨ ਬਣਾਏ ਆ ਕੋਲੇ ਦੇ ਨਾਲ, ਵੀ ਬੰਦੇ ਜਿਹੜੇ ਯਾਤਰਾ ਤੇ ਕੋਈ ਜਾਂ ਸਿੰਘ ਆਉਣ, ਉਹਨਾਂ ਨੂੰ ਪਤਾ ਲੱਗ ਜੇ ਵੀ ਇੱਧਰ ਗੁਰਦੁਆਰਾ ਸਾਹਿਬ ਹੈਗਾ। ਵਿੱਚੋਂ ਜੇ ਤੇ ਅਸੀਂ ਵੀ ਸੋਚਣ ਲੱਗ ਪਏ ਸੀ ਕਿ ਮਤਲਬ ਇੱਧਰ ਨੂੰ ਪਤਾ ਨਹੀਂ ਗੁਰਦੁਆਰਾ ਸਾਹਿਬ ਹੈਗਾ ਕਿ ਨਹੀਂ, ਕਿੱਧਰ ਨੂੰ ਤੁਰੇ ਜਾਣ ਡਏ ਆ। ਪਰ ਅੱਗੇ ਜਾਣ ਕੇ ਹੌਸਲਾ ਹੋ ਗਿਆ ਜਦੋਂ ਅਸੀਂ ਖੰਡੇ ਤੇ ਬਣੇ ਨੂੰ ਦੇਖਿਆ ਦੀਵਾਰ ਤੇ, ਤੇ ਗੁਰਦੁਆਰਾ ਸਾਹਿਬ ਦਾ ਲਿਖਿਆ ਹੋਇਆ। ਫਿਰ ਅੱਗੇ ਹੁਣ ਗੁਰਦੁਆਰਾ ਸਾਹਿਬ ਵੀ ਥੋੜ੍ਹਾ ਜਿਹਾ ਵਿੱਚੋਂ ਜੇ ਦਿਸਣ ਲੱਗ ਪਿਆ। ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਲੱਖੀ ਸ਼ਾਹ ਵਣਜਾਰਾ ਜੀ ਦੇ ਪਿੰਡ। ਗੁਰਦੁਆਰਾ ਸਾਵਰਦਾ ਸਾਹਿਬ ਚਰਨ ਕਮਲ ਸਾਹਿਬ ਵੀ ਨਾਂ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਹੈ। ਆਓ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ। ਇੱਥੇ ਇੱਕ ਪੁਰਾਤਨ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਜਿੱਥੇ ਛੇ ਮਹੀਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰੁਕੇ ਅਤੇ ਇਸ਼ਨਾਨ ਕਰਦੇ ਰਹੇ ਉਸ ਬਾਉਲੀ ਸਾਹਿਬ ਦਾ ਵੀ, ਔਰ ਜਿੱਥੇ ਅੰਦਰ ਸਤਿਗੁਰੂ ਜੀ ਰੁਕਦੇ ਰਹੇ ਉਸ ਥਾਂ ਦੇ ਵੀ। ਤੇ ਆਓ ਅੰਦਰ ਚੱਲ ਕੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਕਿ ਉਹ ਕਿਹੜਾ ਸਥਾਨ ਹੈ ਔਰ ਇਸ ਦਾ ਜਗ੍ਹਾ ਦਾ ਨਾਂ ਚਰਨ ਕਮਲ ਸਾਹਿਬ ਕਿਉਂ ਰੱਖਿਆ ਗਿਆ। ਇਹ ਉਹ ਸਥਾਨ ਹੈ ਮਹਾਨ ਜਿੱਥੇ ਲੱਖੀ ਸ਼ਾਹ ਵਣਜਾਰਾ ਅਤੇ ਉਹਨਾਂ ਦੇ ਪਰਿਵਾਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਰਸ਼ਨ ਦਿੱਤੇ। ਇਸ ਤਰ੍ਹਾਂ ਉਹਨਾਂ ਨੇ ਇੱਥੇ ਚਰਨ ਬਣਾਏ ਨੇ ਔਰ ਇਸੇ ਹੀ ਸਥਾਨ ਦੇ ਉੱਤੇ ਆਣ ਕੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਨੇ ਇੱਥੋਂ ਦੇ ਆ ਸਿੰਘ ਸਾਹਿਬ ਜਿਹੜੇ ਲੱਖੀ ਸ਼ਾਹ ਵਣਜਾਰਾ ਦੇ ਵੰਸ਼ਜ ਨੇ, ਉਹਨਾਂ ਦੇ ਪਰਿਵਾਰ ਚੋਂ ਇਹ ਦੱਸਦੇ ਨੇ ਵੀ ਇੱਥੇ ਛੇ ਮਹੀਨੇ। हाँ, अब आप बताएं कि यहाँ पे कैसे गुरुजी आए थे, जो अभी आपने सारी बात थोड़ी हमें सारी और भी समाज को इस बात की समझ लग सके।
ਲੱਖੀ ਸ਼ਾਹ ਵਣਜਾਰਾ आए थे, उस टाइम जंगल ही था सारा।
हाँ जी।
फिर उधर आके फिर जब आए थे उस टाइम जो सेवादार थे बाबा कानर दास जी, उनको दर्शन दिए थे।
अच्छा। अच्छा।
फिर उनके आग्रह पर इधर महाराज जी रुके थे।
अच्छा जी।
फिर छह महीने इधर रुके।
जी।
उसके बाद में पीछे बावड़ी साहब खुदवाई। एक ही रात के अंदर खुदवाई।
अच्छा जी। अच्छा जी, एक ही रात के अंदर।
हाँ हाँ, फिर उधर महाराज जी स्नान करते थे, भगवान की सेवा करते।
अच्छा, मतलब छः महीने यहाँ पे अ, संगत का इलाके के प्यार प्रेम की वजह से यहाँ पे रुके, ठीक है।
हाँ।
और आप उनकी वंशज से चलते आ रहे हैं, लखी शाह बंजारा जी।
वंशज से चलता रहा। हाँ, वही सेवा।
तो जब वहाँ पे उन्होंने संस्कार किया था धड़ का, तो वहाँ से फिर लखी शाह बंजारा जी यहाँ आ गए।
वो इधर आ गए थे।
और यहाँ पे इनका डेरा लगा हुआ था।
यहाँ के आगे डे, डेरा लगाया।
और यहीं पे गुरु महाराज जी दसम पिता आए।
दस, हाँ जी।
ठीक है, और यहीं पे फिर वो छः महीने रुके हैं।
हाँ जी।
तो इस इतिहास की बिल्कुल ऐसे ही है, कोई तोड़ मरोड़?
हाँ जी, हाँ जी, नहीं तोड़ मोड़ नहीं, जो पीछे से चलता रहा उसी के बेस, उसी के अनुसार से।
अच्छा जी, उसी के हिसाब से आप बता रहे हैं, ठीक है। चलो, इसके बाद फिर आगे निकल गए गुरु जी।
यहाँ यहाँ से फिर नरैना गए, तेरह दिन उधर रुके।
अच्छा, तेरह दिन वो जो दादू पंथी डेरा है।
हाँ, एक दो चार दिन कह रहे थे भाई, जयपुर में भी रुके हैं, आमेर का किला है ना, वहाँ भी रुके हैं।
अच्छा, हाँ जी, हाँ जी, हाँ, उनसे राजाओं से, राजा जो सवाई थे, मान सिंह, मान सिंह सवाई, वो परिवार जो जयपुर के राजा थे, जय सिंह का परिवार था, मिर्जा जय सिंह का, उनके साथ महाराज का बड़ा प्रेम था।
हाँ, राजाओं से मुलाकात हुई, उनकी तलवार आज भी मौजूद है उधर। हाँ हाँ, प्रेम था उनका।
आठवें आगे चलते हैं, हमें वो गुरु महाराज जी के यहाँ पता लगा है कि गुरु ग्रंथ साहब हैं जिनके ऊपर शायद गुरु गोबिंद सिंह महाराज के साइन हुए हैं।
आओ, नहीं शायद नहीं है उनकी।
अच्छा जी, वो अच्छा, बीड़ साहब वैसे ही पुरातन बीड़ साहब है, तो मतलब साइन वाली कोई बात।
बीड़ साहब, ग्रंथ साहब, हाँ ग्रंथ, हाँ पुरातन, चैन वाले नहीं है कोई बात। ये धोना साहब इधर तपस्या करते थे पहले बाबा, बाबा कानर दास जी।
अच्छा जी, अच्छा, बाबा कान दास जी,
हाँ, फिर इनको गुरु गोबिंद सिंह जी महाराज के दर्शन
और ये गुरु गोबिंद सिंह महाराज ने उनको दर्शन दिए थे।
दर्शन दिए थे।
तो उस टाइम जब गुरु जी आए थे तो कानर दास जी यहीं पे थे?
ये हाँ, यहीं पे थे।
अच्छा, यहाँ आके, ठीक है, ठीक है।
आओ बावड़ी साहब भी दर्शन कराते हैं।
संत बाबा कानर दास जी बारह साल बैठकर भक्ति करते रहे। गुरु गोबिंद सिंह जी सन सतारह सौ छः सात में दक्षिण नांदेड़ में जाते समय दर्शन दिए। गुरु साहब की आज्ञा से संतों ने बावड़ी साहब खुदवाई।
आ जाओ। की बार पानी कम आया है इसमें, पहले ऊपर तक आ जाता था इधर पानी।
ਅੱਛਾ ਜੀ, ਗੁਰੂ ਸਾਧ ਸੰਗਤ ਜੀ, ਜਿਹੜੀ ਇਹ ਬਾਉਲੀ ਸਾਹਿਬ ਹੈ, ਮਹਾਰਾਜ ਜੀ ਦੇ ਇਸ਼ਨਾਨ ਕਰਨ ਵਾਸਤੇ ਅ, ਜ- ਅ, ਜਲ ਦੀ ਵਿਵਸਥਾ ਲਈ ਜਿਹੜੇ ਸੰਤ ਸਨ ਇੱਥੇ ਬੈਠੇ ਹੋਏ ਸੀ, ਸਾ- ਉਹਨਾਂ ਨੇ ਫਿਰ ਇੱਕ ਹੀ ਰਾਤ ਦੇ ਵਿੱਚ, ਔਰ ਇੱਥੋਂ ਦੇ ਸਾਰਾ ਜਿਹੜੀ ਇਲਾਕੇ ਦੀ ਸੰਗਤ ਸੀ, ਵਣਜਾਰਾ ਪਰਿਵਾਰ, ਉਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਹੀ ਰਾਤ ਦੇ ਵਿੱਚ ਇਸ ਬ- ਐਡੀ ਵੱਡੀ ਬਾਉਲੀ ਦਾ ਜਿਹੜਾ ਸੀ ਉਹ ਨਿਰਮਾਣ ਕੀਤਾ ਜਲ ਵਾਸਤੇ, ਕਿ ਮਹਾਰਾਜ ਜੀ ਵੀ ਇਸ਼ਨਾਨ ਕਰਨ ਔਰ ਲੋਕਾਂ ਦੇ ਇਲਾਕੇ ਦੀ ਸੰਗਤ ਵਾਸਤੇ ਵੀ ਇਸ ਜਲ ਦੀ ਜਿਹੜੀ ਹੈ ਵਰਤੋਂ ਕੀਤੀ ਜਾਵੇ। ਇਸ ਬਾਉਲੀ ਦਾ ਨਿਰਮਾਣ ਸਤਿਗੁਰੂ ਦਸਮ ਪਿਤਾ ਮਹਾਰਾਜ ਜੀ ਅਹ, ਨਿਰਮਾਣ ਤੋਂ ਉਪਰੰਤ ਇੱਥੇ ਛੇ ਮਹੀਨੇ ਰੁਕ ਕੇ ਇਸ਼ਨਾਨ ਕਰਦੇ ਰਹੇ ਨੇ।
ਸਾਧ ਸੰਗਤ ਜੀ, ਮੈਂ ਸਿੰਘ ਨੂੰ ਪੁੱਛਿਆ ਕਿ ਇਹ ਪਿੱਛੇ ਖੂਹ ਵਗਦਾ ਹੈ, ਇਹ ਕੀ ਹੈ? ਕਹਿੰਦਾ ਨਹੀਂ, ਇਹ, ਇਹ ਉਸ ਤਰ੍ਹਾਂ ਹੀ ਹੈ। ਲੇਕਿਨ ਜਿੱਥੇ ਵੀ ਗੁਰੂ ਸਾਹਿਬ ਮਹਾਰਾਜ ਜੀ ਨੇ ਬੌਲੀ ਖੁਦਵਾਈ, ਉਹਨਾਂ ਨੇ ਉਹਦੇ ਨਾਲ ਉਹ ਖੂਹ ਲਗਵਾਉਂਦੇ ਰਹੇ ਵੀ ਇਲਾਕੇ ਦੇ ਵਿੱਚ ਖੇਤੀ ਹੋ ਸਕੇ। ਸਤਿਗੁਰੂ ਸਾਹਿਬ ਜੀ ਦੀ ਹਮੇਸ਼ਾ ਹੀ ਐਸੀ ਕਿਰਪਾ ਰਹੀ, ਜਿੱਥੇ ਜਲ ਨਹੀਂ ਨਿਕਲਦਾ ਉੱਥੇ ਗੁਰੂ ਮਹਾਰਾਜ ਜੀ ਜਲ ਕੱਢ ਕੇ ਦਿੰਦੇ ਰਹੇ ਨੇ। ਇਹ ਗੁਰੂ ਘਰ ਦੀ ਵਡਿਆਈ ਹੈ। ਆਜੋ ਅੰਦਰ ਚੱਲਦੇ ਹਾਂ ਜੀ, ਆਪ ਜੀ ਨੂੰ ਉਸ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਆਜੋ ਚੱਲੀਏ। ਸਿੱਖੀ ਨਹੀਂ ਛੱਡਣੀ, ਕੇਸ ਜਿਹੜੇ ਰੱਖੇ ਆ ਰੱਖਣੇ ਆ, ਸਿੱਖ ਲੱਭਿਆਂ ਨਹੀਂ ਲੱਭਦੇ। ਬੇਸ਼ਕੀਮਤੀ ਚੀਜ਼ ਆ, ਆਉਣ ਵਾਲੇ ਸਮੇਂ ਇਹਨਾਂ ਦਾ ਬੜਾ ਮੁੱਲ ਪੈਣਾ ਆ।
उत्तराखंड ਵਿੱਚ।
ਹਾਂਜੀ, ਉੱਤਰਾਖੰਡ ਤੋਂ ਆਏ। ਠੀਕ ਆ। ਹੋਰ ਕਿੰਨੇ ਜਣਿਆਂ ਨੇ ਕੇਸ ਰੱਖੇ ਆ?
ਭਾਈ ਬਹਿਨ।
ਸਾਰਿਆਂ ਨੇ?
ਹਾਂਜੀ।
ਪੰਜਾਬੀ ਕਿਉਂ ਨਹੀਂ ਬੋਲਦਾ?
ਪੰਜਾਬੀ ਵੀ ਥੋੜੀ ਥੋੜੀ ਆਉਂਦੀ ਹੈ।
ਹੈਂ? ਸਿੱਖ ਆਓ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਇੰਨੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਤੁਸੀਂ ਤੇ ਅੱਗੋਂ ਪੰਜਾਬੀ ਭਾਸ਼ਾ ਆਪਕੋ ਤਾਂ ਸਮਝ ਆ ਜਾਂਦੀ ਨਹੀਂ, ਤੇ ਯਾਰ ਇਹਨੂੰ ਕਿਉਂ ਨਹੀਂ ਸਿਖਾਉਂਦੇ ਤੁਸੀਂ?
ज़्यादा इधर क्या हिंदी चली ना।
ਜਿਹੜੀ ਮਰਜ਼ੀ ਚੱਲੇ, ਵੇਖੋ हिंदी हमें इतनी बढ़िया आती है, हर भाषा हर शब्द को कठोर से कटु शब्द बोल लेते हैं हम, तो भाषा तो दो चार बंदे को आनी चाहिए। ਅੰਗਰੇਜ਼ੀ, ਪੰਜਾਬੀ, ਪੰਜਾਬੀ ਤੁਹਾਡੀ ਮਾਂ ਭਾਸ਼ਾ ਏ। ਤੁਹਾਡੇ ਦਾਦਿਆਂ ਨੇ, ਵੱਡਿਆਂ ਬਜ਼ੁਰਗਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਏ। ਹੈਂ, ਪੰਜਾਬੀ ਬੋਲਿਆ ਕਰ ਯਾਰ।
ਹਾਂ। ਪੰਜਾਬੀ ਬੋਲਣੀ ਥੋੜੀ ਥੋੜੀ ਆਉਂਦੀ ਹੈ।
ਮੰਮੀ ਪੰਜਾਬੀ ਬੋਲ ਲੈਂਦੀ ਕਿ ਉਹ ਵੀ ਨਹੀਂ ਬੋਲਦੀ?
ਮੰਮੀ ਨੂੰ ਹਿੰਦੀ ਆਉਂਦੀ ਹੈ।
ਹਿੰਦੀ ਆਉਂਦੀ ਏ, ਤਾਂ ਹੀ ਕੰਮ ਖਰਾਬ ਹੋਇਆ।
ਹਾਂਜੀ।
ਕਿਉਂ? ਹਮ, ਤਾਂ ਹੀ ਨਹੀਂ ਸਿੱਖਿਆ ਤੂੰ ਪੰਜਾਬੀ। ਆਓ ਜੀ ਸਾਧ ਸੰਗਤ ਜੀ, ਹੁਣ ਅਸੀਂ ਅੰਦਰ ਚੱਲ ਕੇ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਸ ਪਵਿੱਤਰ ਪਾਵਨ ਸਰੂਪ ਦੇ ਦਰਸ਼ਨ ਕਰਾਉਂਦੇ ਹਾਂ, ਜੋ ਇੱਥੇ ਆਣ ਕੇ ਪਤਾ ਲੱਗਾ ਹੈ ਕਿ ਦੋ ਤਿੰਨ ਸੌ ਸਾਲ ਪੁਰਾਣੀ ਇਹ ਸਿੰਘ ਦੱਸਦੇ ਨੇ। ਪਹਿਲਾਂ ਮਹਾਰਾਜ ਜੀ ਨੂੰ ਨਮਸਕਾਰ ਕਰ ਲਈਏ। ਸਾਧ ਸੰਗਤ ਜੀ, ਇਹ ਹੈ ਪੁਰਾਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ। ਇਹ ਸਿੰਘ ਦੱਸਦੇ ਨੇ ਇੱਥੋਂ ਦੇ ਕਿ ਇਹ ਪੁਰਾਤਨ ਹੈ, ਜੁੜਾਵ ਔਰ ਇਕੱਠੇ ਸ਼ਬਦਾਂ ਦੇ ਵਿੱਚ ਬਾਣੀ ਅੰਕਿਤ ਹੈ, ਲੇਕਿਨ ਇਹਦੇ ਉੱਤੇ ਕਿਤੇ ਸਾਈਨ ਨਹੀਂ ਹੈਗੇ, ਸਾਨੂੰ ਕਿਤੇ ਵੀ ਇਹਦੇ ਦਰਸ਼ਨ ਨਹੀਂ ਹੋਏ। ਜ਼ੋਰ ਦੀ ਫਤਿਹ ਬੁਲਾਓ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੱਥ ਜੋੜ, ਹੱਥ ਜੋੜ, ਸਤਿ ਸ੍ਰੀ ਅਕਾਲ ਜੀ। ਇਹ ਖਾਲਸਾ ਇਹ ਚਰਨ ਕਮਲ ਸਾਹਿਬ ਗੁਰਦੁਆਰਾ ਜਿਹੜਾ ਸਾਮਰਦਾ ਵਿੱਚ ਏ, ਇਹ ਉੱਥੇ ਦੋ ਸਿੰਘ ਸਾਨੂੰ ਦਿਸੇ ਨੇ। ਹਾਂ, ਵਣਜਾਰੇ ਪਰਿਵਾਰ ਦੇ ਵਿੱਚੋਂ ਨੇ ਔਰ ਇਹਨਾਂ ਦੀਆਂ ਇਹ ਮਾਤਾਵਾਂ ਨੇ। ਇਹ ਇਹਨਾਂ ਦੇ ਪਿਤਾ ਨੇ ਤੇ ਵਾਲ ਭਾਵੇਂ ਕੇਸ ਕਤਲ ਕੀਤੇ ਨੇ, ਪਰ ਇਹਨਾਂ ਬੀਬੀਆਂ ਨੇ ਇਹਨਾਂ ਨੂੰ ਸਿੱਖ ਬਣਾਇਆ ਹੈ। ਇਹਨਾਂ ਦੇ ਸੋਹਣੇ ਜੂੜੇ ਨੇ ਤੇ ਹੱਥਾਂ ਦੇ ਵਿੱਚ ਕੜੇ ਵੀ ਨੇ ਤੇ ਬੱਚਾ ਜੇ ਇਸ ਸਿੰਘ ਨੇ ਕੜਾ ਵੀ ਪਾਇਆ ਹੈ, ਕੀਰਤਨ ਵੀ ਕਰਦਾ ਹੈ।
ਹਾਂਜੀ।
ਇਹ ਮਹਾਰਾਜ ਦੀ ਐਸੀ ਕਿਰਪਾ ਹੈ ਕਿ ਗਾਂਹ ਇਸ ਪਰਿਵਾਰ ਨੇ ਸਿੱਖੀ ਨੂੰ ਫਿਰ ਸੰਭਾਲਣਾ ਸ਼ੁਰੂ ਕੀਤਾ ਹੈ ਤੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਸਾਨੂੰ। ਅ, ਜੋ ਸਾਡੇ ਕੋਲ ਮਹਾਰਾਜ ਦੀ ਸ- ਅ, ਸਿੱਖੀ ਗਿਆਨ ਸਿੱਖਿਆ ਸੀ, ਉਹ ਵੀ ਇਹਨਾਂ ਨੂੰ ਅਸੀਂ ਸਮਝਾਈ ਹੈ। ਉਹਨਾਂ ਨੇ ਫਿਰ ਇਹ ਬੱਚੇ ਵਿਖਾਏ ਵੀ ਅਸੀਂ ਗਾਂਹ ਜਿਹੜੇ ਨੇ ਇਹ ਸਿੱਖੀ ਰੱਖੀ ਹੈ ਬਰਕਰਾਰ। ਅੱਗੋਂ ਮਹਾਰਾਜ ਇਸ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ। ਸਕੂਲੋਂ ਆਇਆ ਆਉਂਦਿਆਂ ਸਾਰੇ ਨੇ ਸਤਿ ਸ੍ਰੀ ਅਕਾਲ ਕੀਤੀ ਹੈ ਤੇ ਫਤਿਹ ਬੁਲਾਈ। ਬੜਾ ਮਨ ਖੁਸ਼ ਹੋਇਆ ਇਹਨਾਂ ਨੂੰ ਵੇਖ ਕੇ ਕਿ ਇਸੇ ਤਰ੍ਹਾਂ ਮਹਾਰਾਜ ਵਾਧੇ ਫੁੱਲਦੇ ਨੇ।
ये इसकी मम्मी कॉलेज गई हुई है पढ़ाने। लड़की बढ़िया है यहाँ।
ਅੱਛਾ। ਕਿ ਅਸੀਂ ਤੇ ਮੰਦਹੀਣ ਮੰਦ ਬੁੱਧੀ ਹਾਂ, ਪਰ ਫਿਰ ਵੀ ਗੁਰੂ ਜੀ ਦੇ ਦਰਸ਼ਨ ਕਰਨ ਇੱਥੇ ਪਹੁੰਚੇ ਹਾਂ। ਆਪ ਜੀ ਇੰਨੀ ਸਾਡੀ ਸੇਵਾ ਜਿਹੜੀ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।